ਹਾਂਜੀ, ਟਾਂਡਾ ਉੜਮੁੜ ਵਾਸੀਓ, ਘਰ ਦੇ ਭਾਗ ਦਰਵਾਜ਼ਿਆਂ ਤੋਂ ਪਤਾ ਲੱਗ ਜਾਂਦੇ ਆ। ਆਹ ਬਾਈ ਦੀ ਡਿਸਪਲੇ ਚੈੱਕ ਕਰੋ ਕਿੰਨੀ ਸ਼ਾਨਦਾਰ ਆ। ਤੇ ਆਜੋ ਤੁਹਾਨੂੰ ਮਿਲਾਉਂਦੇ ਆ ਭਾਜੀ ਹੋਣਾਂ ਨਾਲ, ਕਰਦੇ ਆ ਉਹਨਾਂ ਨਾਲ ਗੱਲਬਾਤ, ਕੀ ਕੁਆਲਿਟੀ ਆ, ਕੀ ਪ੍ਰਾਈਸ ਆ। ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ, ਠੀਕ ਠਾਕ ਭਾਈ।
ਅੱਛਾ ਭਾਜੀ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਡੇ ਦਰਸ਼ਕ ਵੀਡੀਓ ਦੇਖਦੇ ਪਏ ਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਚੈਨਲ ਦੇ ਵਿੱਚ।
ਹਾਂਜੀ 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 ਹਾਂਜੀ।
ਅੱਛਾ ਭਾਜੀ, ਸਾਡੇ ਦਰਸ਼ਕਾਂ ਨੂੰ ਦੱਸ ਦਿਓ ਤੁਹਾਡੇ ਤੋਂ ਕੀ ਕੀ ਕੁਆਲਿਟੀ ਆ, ਸਾਰਾ ਕੁਝ ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਜ਼ਰੂਰ ਦੱਸ ਦਿਓ।
ਭਾਈ ਸਾਡੇ ਕੋਲ ਲੇਡੀ ਸੂਟ, ਬੱਚਿਆਂ ਦੇ ਸੂਟ, ਸ਼ੇਰਵਾਨੀਆਂ, ਪੈਂਟ ਕੋਟ, ਬਲੇਜ਼ਰ, ਸ਼ੇਰਵਾਨੀਆਂ ਰੈਂਟ ਤੇ, ਲੇਡੀਜ਼ ਬੱਚਿਆਂ ਦੇ ਪੰਜਾਬੀ ਸੂਟ, ਸ਼ਰਾਰਾ ਸੂਟ, ਲੇਡੀਜ਼ ਦੀ ਹਰੇਕ ਵੈਰਾਈਟੀ, ਵੈਸਟਰਨ ਕੀ ਲੈ ਲਓ, ਸਾਰਾ ਕੁਝ, ਸ਼ਰਾਰਾ ਸੂਟ, ਲੇਡੀ ਡਰੈਸਾਂ, ਗਾਊਨ, ਹਰੇਕ ਚੀਜ਼ ਮਿਲੇਗੀ ਅਵੇਲੇਬਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹੁਣ ਭਾਜੀ ਤੁਸੀਂ ਸਾਨੂੰ ਆਪਣੀ ਕਲੈਕਸ਼ਨ ਦਿਖਾ ਦਿਓ।
ਲਓ ਸਰ, ਆਹ ਦੇਖੋ, ਆਹ ਲੇਡੀ ਡਰੈਸਾਂ,
ਲੇਡੀਜ਼,
ਪਾਰਟੀ ਵੇਅਰ ਸੂਟ,
ਠੀਕ ਹੈ ਜੀ,
lady suit,
okay,
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਫਰੋਕ ਸੂਟ, ਡਰੈਸਾਂ, ਆਹ ਦੇਖੋ ਪਾਰਟੀ।
ਮਤਲਬ ਬੱਚਿਆਂ ਦੇ ਵੀ ਹੈਗੇ ਨਾ ਤੁਹਾਡੇ ਤੋਂ?
ਹਾਂਜੀ, ਇਹ ਲੇਡੀਜ਼ ਆ ਭਾਜੀ, ਲੇਡੀਜ਼ ਡਰੈਸਿਸ।
ਲੇਡੀਜ਼, ਇਹ ਲੇਡੀਜ਼ ਆ।
ਹਾਂਜੀ ਹਾਂਜੀ, ਇਹ ਲੇਡੀ ਡਰੈਸਾਂ ਵਾ,
ਓਕੇ, ਇੱਧਰ ਮਾਰ ਵੀ ਕੀ ਕੈਮਰਾ, ਦੇਖ ਕਿੰਨਾ ਸ਼ਾਨਦਾਰ ਆ।
ਸ਼ਰਾਰਾ ਸੂਟ।
ਕੈਮਰਾ ਮਾਰੀ ਜਾ ਤੂੰ ਬਸ,
ਆ ਵੀ ਹਾਲ।
ਲੈ ਆ ਵੀ ਕਿੱਧਰ ਕੈਮਰਾ ਮਾਰਾ, ਕੋਲ ਤੋਂ ਕੈਮਰਾ ਮਾਰ ਦੇ ਇੱਕ ਵਾਰੀ, ਨੇੜਿਓਂ ਕੈਮਰਾ ਮਾਰ ਦੇ, ਇੱਧਰ ਮਾਰ ਕੈਮਰਾ। ਅੱਛਾ ਭਾਜੀ, ਤੁਹਾਡੇ ਤੋਂ ਬੱਚੇ ਦਾ ਕਾਊਂਟਰ ਵੀ ਹੈਗਾ?
ਹਾਂਜੀ ਹਾਂਜੀ ਸਰ, ਬੱਚਿਆਂ ਦਾ ਨਿਊ ਬੋਰਨ ਤੋਂ ਲੈ ਕੇ ਲਾਸਟ ਤੱਕ ਆਪਣੇ ਕੋਲ ਬੱਚਿਆਂ ਦੀ ਹਰੇਕ ਵਧੀਆ ਤੋਂ ਵਧੀਆ ਵੈਰਾਈਟੀ ਮਿਲੇਗੀ।
ਠੀਕ ਹੈ ਜੀ, ਠੀਕ ਆ।
ਤੁਸੀਂ ਚੈੱਕ ਕਰਾ ਲਓ ਉਧਰ ਪਰ।
ਆ ਜਾ ਵੀ ਕੀ ਮਾਰ ਕੈਮਰਾ। ਅੱਛਾ ਭਾਜੀ, ਇਹਨੂੰ ਕੀ ਕਹਿੰਦੇ ਆ?
ਇਹ ਭਾਈ ਹੈਗਾ ਸ਼ਰਾਰਾ ਸੂਟ।
ਠੀਕ ਹੈ ਜੀ,
ਤੁਹਾਨੂੰ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲੇਗੀ ਇੱਥੇ।
ਠੀਕ ਹੈ ਜੀ,
ਇਹ ਸ਼ਰਾਰਾ ਸੂਟ ਆ ਗਿਆ, ਆ ਗਿਆ ਸਟ੍ਰੇਟ ਸੂਟ, ਨਾਲ ਪਜਾਮੀ, ਨਾਲ ਦੁਪੱਟਾ, ਪ੍ਰਿੰਟ ਦੁਪੱਟੇ ਨਾਲ ਵਧੀਆ।
ਓਕੇ, ਠੀਕ ਹੈ ਜੀ, ਠੀਕ ਹੈ ਜੀ,
ਆਹ ਡਿਜ਼ਾਈਨ ਦੇਖੋ, ਬਿਲਕੁਲ ਨਵੀਆਂ ਚੀਜ਼ਾਂ ਜੀ।
ਓਕੇ, ਠੀਕ ਹੈ ਜੀ,
ਅੱਗੇ ਆ ਜਾਂਦਾ ਫਰੋਕ ਟਾਈਪ ਜੀ ਡਿਜ਼ਾਈਨ,
ਕੈਮਰਾ ਮਾਰਦੇ ਵੀ ਕੀ ਨੇੜਿਓਂ।
ਬਲੈਕ ਕਲਰ ਆ, ਬਹੁਤ ਪਿਆਰਾ ਪੀਸ ਹੈ ਜੀ, ਤੁਹਾਨੂੰ ਕਲਰ ਡਿਜ਼ਾਈਨ ਮਿਲ ਜਾਣਗੇ।
ਠੀਕ ਹੈ ਜੀ।
ਇਹ ਵੀ ਆ ਗਿਆ ਫਰੋਕ ਟਾਈਪ।
ਓਕੇ।
ਸਾਰੀਆਂ ਅਲੱਗ-ਅਲੱਗ ਵੈਰਾਈਟੀਆਂ ਹੋਣਗੀਆਂ। ਬਾਕੀ ਤੁਸੀਂ ਲਹਿੰਗੇ ਲੈ ਸਕਦੇ ਹੋ ਮਲਟੀ ਕਲਰ 'ਚ, ਬਹੁਤ ਹੀ ਪਿਆਰੇ ਪੀਸ ਆ ਜੀ।
ਠੀਕ ਹੈ। ਕੈਮਰਾ ਮਾਰਦੇ ਵੀ ਕੀ ਨੇੜਿਓਂ ਇੱਕ ਵਾਰੀ।
ਮਲਟੀ ਕਲਰ 'ਚ ਆਇਆ ਜੀ, ਬਹੁਤ ਪਿਆਰਾ ਪੀਸ।
ਠੀਕ ਹੈ ਜੀ।
ਇਹ 'ਚ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਮਿਲਣਗੇ। ਇਹ ਵੀ ਚੀਜ਼ ਦੇਖੋ, ਬਹੁਤ ਪਿਆਰੀ ਆਈ ਹੈ।
ਠੀਕ ਹੈ।
ਇੱਕਦਮ ਸਿਲੈਕਟਡ ਪੀਸ ਹੋਣਗੇ ਭਾਜੀ, ਦੇਖੋ।
ਭਾਜੀ, ਸਾਡੇ ਦਰਸ਼ਕਾਂ ਨੂੰ ਦੱਸ ਦਿਓ ਤੁਹਾਡੇ ਤੋਂ ਕਿੰਨੀ ਏਜ ਤੱਕ ਬੱਚਿਆਂ ਦੇ ਕੱਪੜੇ ਉਪਲਬਧ ਹੈਗੇ ਆ?
ਸਾਡੇ ਕੋਲ ਭਾਈ 0 ਸਾਈਜ਼ ਤੋਂ ਲੈ ਕੇ ਤੁਸੀਂ 15-16 ਸਾਲ ਦੇ ਬੱਚੇ ਤੱਕ ਆਰਾਮ ਨਾਲ ਲੈ ਸਕਦੇ ਹੋ। ਉਸ ਤੋਂ ਬਾਅਦ ਲੇਡੀਜ਼ ਜੈਂਟਸ ਚਾਲੂ ਹੋ ਜਾਂਦਾ, ਉਹ ਵੀ ਤੁਹਾਨੂੰ ਸਾਰੀ ਵੈਰਾਈਟੀ ਮਿਲ ਸਕਦੀ ਉਹਦੇ ਚ ਵੀ।
ਠੀਕ ਹੈ ਜੀ।
ਬਾਕੀ ਇਹਨਾਂ 'ਚ ਹੋਰ ਵੈਰਾਈਟੀਆਂ ਹੈਗੀਆਂ, ਫਰੋਕ ਆਈਆਂ ਬਹੁਤ ਸੋਹਣੀਆਂ ਸਾਡੇ ਕੋਲ,
ਫਰੋਕ।
ਫੈਂਸੀ ਫਰੋਕਾਂ ਬੱਚਿਆਂ ਦੀਆਂ।
ਠੀਕ ਹੈ ਜੀ।
ਇਹਨਾਂ 'ਚ ਕਲਰ ਡਿਜ਼ਾਈਨ ਸਾਰੇ ਅਲੱਗ-ਅਲੱਗ ਮਿਲਣਗੇ, ਨਿਊ ਚੀਜ਼ਾਂ ਸਾਰੀਆਂ।
ਠੀਕ ਹੈ। ਓਕੇ।
ਇਹ ਵੀ ਚੀਜ਼ ਦੇਖੋ, ਇਹ ਵੀ ਭਾਈ 0 ਸਾਈਜ਼ ਤੋਂ ਲੈ ਕੇ 14-15 ਸਾਲ ਦੇ ਬੱਚੇ ਤੱਕ ਆਰਾਮ ਨਾਲ ਮਿਲ ਜਾਂਦੀ ਆ। ਲੌਂਗ ਸਟਾਈਲ ਦੇਖ ਲਓ ਭਾਈ ਤੁਸੀਂ, ਸ਼ਾਰਟ ਦੇਖ ਲਓ, ਹਰ ਇੱਕ ਤਰ੍ਹਾਂ ਦੀ ਮਿਲੇਗੀ।
ਠੀਕ ਹੈ ਜੀ। ਕਲਰ ਵਿੱਚ ਭਾਜੀ ਇਹਦੇ ਤਿੰਨ ਹੀ ਆ?
ਹਾਂਜੀ, ਇਹ ਕਲਰ ਭਾਈ ਅਲੱਗ-ਅਲੱਗ ਕਲਰਾਂ, ਅਲੱਗ-ਅਲੱਗ ਡਿਜ਼ਾਈਨ ਆ ਜਾਣਗੇ ਤੁਹਾਨੂੰ।
ਠੀਕ ਹੈ ਜੀ। ਅੱਛਾ ਭਾਜੀ, ਸਾਡੇ ਦੇਖਣ ਵਾਲਿਆਂ ਨੂੰ ਦੱਸ ਦਿਓ ਤੁਹਾਡੇ ਤੋਂ ਜੈਂਟਸ ਦੀ ਕਿਹੜੀ ਕਿਹੜੀ ਵੈਰਾਈਟੀ ਹੈਗੀ ਆ?
ਜੈਂਟਸ ਵੈਰਾਈਟੀ ਭਾਈ ਆਪਣੇ ਕੋਲ ਬਹੁਤ ਆ, ਪੈਂਟ ਸ਼ਰਟ ਵਗੈਰਾ ਤੇ ਕਸਟਮਰ ਨੂੰ ਆਪ ਪਤਾ ਹੁੰਦਾ ਹੀ ਆਪਣੇ ਕੋਲ ਜੋ ਜੋ ਹੁੰਦਾ ਹੀ ਹੈ।
ਠੀਕ ਹੈ ਜੀ।
ਲੇਕਿਨ ਆਹ ਨਵੀਆਂ ਚੀਜ਼ਾਂ ਆਈਆਂ। ਇਹ ਹੈਗਾ ਬਾਸਕਟ ਸੂਟ, ਕੁੜਤਾ ਪਜਾਮਾ, ਪਰ ਬਾਸਕਟ ਆਈ ਇਹਦੇ।
ਓਕੇ। ਠੀਕ ਹੈ। ਇੱਕ ਨੇੜਿਓਂ ਕੈਮਰਾ ਮਾਰ ਦੇ ਇੱਕ ਵਾਰੀ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿਖਾ ਦੇ।
ਇਹ 'ਚ ਤੁਹਾਨੂੰ ਕਲਰ ਡਿਜ਼ਾਈਨ ਬਹੁਤ ਆਏ ਹੋਏ ਆ, ਮਿਲ ਜਾਣਗੇ ਹੋਰ ਡਿਜ਼ਾਈਨ ਤੁਹਾਨੂੰ।
ਠੀਕ ਹੈ ਜੀ। ਓਕੇ।
ਅੱਗੇ ਆਪਣੇ ਕੋਲ ਸ਼ੇਰਵਾਨੀ ਆਈ ਭਾਜੀ,
ਸ਼ੇਰਵਾਨੀ।
ਇੱਕਦਮ ਸਿਲੈਕਟਡ ਪੀਸ ਆ, ਵਧੀਆ ਚਾਹੀਏ।
ਠੀਕ ਹੈ ਭਾਜੀ। ਭਾਜੀ, ਸ਼ੇਰਵਾਨੀ ਤੁਸੀਂ ਕਿਰਾਏ ਤੇ ਵੀ ਦਿੰਦੇ ਹੋ?
ਹਾਂ ਭਾਜੀ, ਰੈਂਟ ਤੇ ਮਿਲ ਜੇਗੀ।
ਠੀਕ ਹੈ ਜੀ।
ਬਾਕੀ ਕਿਸੇ ਨੇ ਮੁੱਲ ਲੈਣੀ, ਉਹ ਵੀ ਇਸ ਤਰ੍ਹਾਂ ਵੀ ਲੈ ਸਕਦਾ ਹੈ।
ਠੀਕ ਹੈ ਜੀ। ਤੇ ਹੋਰ ਆਪਣੇ ਤੋਂ ਕੋਟ ਪੈਂਟ ਆ ਜਾਂਦੇ ਆ ਨਾ?
ਇੱਕ ਹਾਂ, ਇਹ ਆ ਗਏ ਬਲੇਜ਼ਰ ਆਪਣੇ ਕੋਲ, ਇਹਨਾਂ 'ਚ ਤੁਹਾਨੂੰ ਕਲਰ ਡਿਜ਼ਾਈਨ ਮਿਲ ਜਾਣਗੇ।
ਠੀਕ ਹੈ ਜੀ।
ਡਾਰਕ ਲਾਈਟ ਕਲਰ, ਸਾਰੇ ਕਲਰ ਮਿਲ ਜਾਣਗੇ ਤੁਹਾਨੂੰ।
ਮਤਲਬ ਤੁਹਾਡੇ ਤੋਂ ਕਲਰ ਸਾਰੇ ਉਪਲਬਧ ਹੈਗੇ ਆ?
ਹਾਂ, ਸਾਰੇ ਕਲਰ ਮਿਲਣਗੇ ਭਾਜੀ।
ਠੀਕ ਹੈ ਜੀ।
ਇੱਕ ਇਹ ਨਵੀਂ ਚੀਜ਼ ਆਈ ਭਾਈ, ਜੋਧਪੁਰੀ 3 ਪੀਸ ਸਟਾਈਲ।
ਠੀਕ ਹੈ ਜੀ। ਇਹਦੇ ਵਿੱਚ ਭਾਜੀ ਕਲਰ?
ਇਹ ਵੀ ਹਾਂ, ਇਹਨਾਂ 'ਚ ਕਲਰ ਭਾਜੀ 6-7 ਕਲਰ ਆਏ ਇਹਨਾਂ 'ਚ। ਇਹ ਵੀ ਥੋੜੀ ਡਿਫਰੈਂਟ ਚੀਜ਼ਾਂ, ਬਹੁਤ ਹੀ ਪਿਆਰੀ ਚੀਜ਼ ਆਈ ਭਾਈ, ਦੇਖੋ।
ਠੀਕ ਹੈ ਜੀ। ਲੇਕਿਨ ਨੇੜਿਓਂ ਕੈਮਰਾ ਮਾਰਦੇ ਇੱਕ ਵਾਰੀ, ਸਾਡੇ ਦਰਸ਼ਕਾਂ ਨੂੰ ਇਹ ਚੀਜ਼ ਪਤਾ ਲੱਗੇ ਕਿ ਟਾਂਡੇ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਆ।
ਹਾਂ ਹਾਂਜੀ ਹਾਂਜੀ,
ਅੱਛਾ ਭਾਜੀ, ਸਾਡੇ ਚੈਨਲ ਦੇ ਥਰੂ ਦਰਸ਼ਕ ਵੀਡੀਓ ਦੇਖਦੇ ਪਏ ਆ, ਤੁਸੀਂ ਉਹਨਾਂ ਨੂੰ ਦੱਸ ਦਿਓ, ਜਿਹੜੇ ਦਰਸ਼ਕ ਸਾਡੀ ਵੀਡੀਓ ਦੇਖਦੇ ਪਏ ਆ, ਤੁਸੀਂ ਉਹਨਾਂ ਨੂੰ ਕਿੰਨਾ ਪਰਸੈਂਟ Discount ਦਓਗੇ? ਜਿਹੜਾ ਸ਼ੇਅਰ ਕਰਕੇ ਆਉਂਦਾ, ਕਮੈਂਟ ਕਰਕੇ ਤੁਹਾਡੀ ਦੁਕਾਨ ਤੇ ਆਉਂਦਾ, ਕਿੰਨਾ ਪਰਸੈਂਟ Discount ਦਓਗੇ ਤੁਸੀਂ?
ਹਾਂਜੀ ਸਰ, ਉੱਦਾਂ ਤਾਂ ਅਸੀਂ ਫਿਕਸ ਰੇਟ ਆ ਸਾਡੇ।
ਠੀਕ ਹੈ ਜੀ।
ਜਦੋਂ ਕੋਈ ਕਸਟਮਰ ਵੀਡਿਓ ਸ਼ੇਅਰ ਕਰਕੇ ਆਂਦਾ ਵਾ, ਕਮੈਂਟ ਕਰਕੇ ਆਂਦਾ, ਉਹਨੂੰ 10% ਲੈਸ ਮਿਲੇਗੀ।
ਠੀਕ ਹੈ ਜੀ।
ਮੇਰੀ ਦੁਕਾਨ ਤੇ ਸਪੈਸ਼ਲ ਆਂਦਾ, ਉਹਨੂੰ 10% ਲੈਸ ਮਿਲੇਗੀ।
ਠੀਕ ਹੈ। ਦਰਸ਼ਕ ਵੀਰਿਓ, ਭਾਜੀ ਉਹਨਾਂ ਦੀ ਦੁਕਾਨ ਤੇ ਜਿਹੜਾ ਕਮੈਂਟ ਕਰਕੇ, ਸ਼ੇਅਰ ਕਰਕੇ ਵੀਡੀਓ ਭਾਜੀ ਉਹਨਾਂ ਕੋਲ ਆਉਂਦਾ, ਉਹਨਾਂ ਨੂੰ ਉਸੇ ਟਾਈਮ 10% Discount ਦਿੱਤਾ ਜਾਊਗਾ। ਇਸ ਚੈਨਲ ਦੇ ਥਰੂ ਜਿਹੜਾ ਭਾਈ ਉਹਨਾਂ ਕੋਲ ਆਉਂਦਾ। ਭਾਜੀ, ਸਾਡੇ NRI ਵੀਰ ਵੀ ਇਸ ਵੀਡੀਓ ਦੇਖਦੇ ਪਏ ਆ।
ਹਾਂਜੀ, ਹਾਂਜੀ।
ਤੇ ਤੁਸੀਂ ਕੋਰੀਅਰ ਕਰ ਦਿੰਦੇ ਆ?
ਹਾਂਜੀ, ਕੋਰੀਅਰ ਹੋਵੇਗਾ ਸਰ।
ਠੀਕ ਆ ਜੀ। ਤੇ ਤੁਹਾਡਾ ਅਸੀਂ ਚੱਲਦੀ ਸਕਰੀਨ ਤੇ ਨੰਬਰ ਮੈਂਸ਼ਨ ਕਰ ਦੇਣਾ।
ਹਾਂਜੀ, ਹਾਂਜੀ, ਹਾਂਜੀ।
ਜਿਸ ਕਸਟਮਰ ਨੇ ਵੀ ਤੁਹਾਡੇ ਨਾਲ ਕੁਝ ਮੰਗਵਾਉਣਾ ਹੋਵੇ, ਤੁਹਾਡੇ ਤੋਂ, ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਉਹ ਚੱਲਦੀ ਸਕਰੀਨ ਤੋਂ ਨੰਬਰ ਚੱਕ ਕੇ ਤੁਹਾਡੇ ਤੋਂ ਕੁਝ ਮੰਗਵਾ ਸਕਦਾ।
ਹਾਂਜੀ, ਕਰ ਸਕਦੇ ਹਾਂਜੀ ਸਰ, ਹਾਂਜੀ ਸਰ, ਬਿਲਕੁਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you sir, thank you sir.